Hoshiarpur ਸ਼ਹਿਰ ਦੇ ਮੁਹੱਲਾ ਫਤਿਹਗੜ੍ਹ ਦੀਆਂ ਗਲੀਆਂ ਦੇ ਵਿੱਚੋਂ ਲੰਘਦੇ ਓਵਰਲੋਡ ਟਿੱਪਰਾਂ ਤੇ ਵੱਡੇ ਟਰੱਕਾਂ ਦੇ ਕਾਰਨ ਮੁਹੱਲੇ ਦੇ ਵਿੱਚ ਬਿਜਲੀ ਦੀਆਂ ਤਾਰਾਂ, ਟੈਲੀਫੋਨ ਦੀਆਂ ਤਾਰਾਂ ਅਕਸਰ ਟੁੱਟਦੀਆਂ ਰਹਿੰਦੀਆਂ ਨੇ। ਲੋਕ ਖਾਸੇ ਪਰੇਸ਼ਾਨ ਨੇ ਇਸ ਸਮੱਸਿਆ ਤੋਂ। ਲਗਾਤਾਰ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਤੋਂ ਮੰਗ ਵੀ ਕੀਤੀ ਜਾਂਦੀ ਹੈ, ਪਰ ਕਾਰਵਾਈ ਕੋਈ ਨਹੀਂ ਹੁੰਦੀ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਛੋਟੀਆਂ ਗਲੀਆਂ ਦੇ ਵਿੱਚ ਵੱਡੇ ਵੱਡੇ ਟਿੱਪਰਾਂ ਨੂੰ ਲੰਘਾਇਆ ਜਾਂਦਾ ਹੈ ਤੇ ਲੋਕਾਂ ਨੂੰ ਪਰੇਸ਼ਾਨੀ ਦਾ ਜੋ ਹੈ ਖਮਿਆਜਾ ਭੁਗਤਣਾ ਪੈਂਦਾ ਹੈ। ਇਸ ਦੌਰਾਨ ਲੋਕਾਂ ਦੇ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਉਹਨਾਂ ਦੀ ਇਸ ਸਮੱਸਿਆ ਦਾ ਹੱਲ ਜਲਦ ਤੋਂ ਜਲਦ ਕੀਤਾ ਜਾਏ।
ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਸਿੰਘ, ਮਹੱਲਾ ਫਤਿਹਗੜ੍ਹ, ਤੇ ਅਸੀਂ ਇੱਥੇ ਦੇ ਬੜੇ ਪਰੇਸ਼ਾਨ ਆ। ਇੱਥੋਂ ਦੀ ਬੜੇ ਬੜੇ ਟਰੈਲੇ ਲੰਘਦੇ ਆ। ਇੱਥੋਂ ਜਿਹੜੇ ਬੜੇ ਬੜੇ 12 ਚੱਕੀ, 24 ਚੱਕੀ, ਇਹ ਟਰੈਲੇ ਲੰਘਦੇ ਆ। ਪਹਿਲਾਂ ਤਾਂ ਖੰਭਾ ਤੋੜ ਗਏ ਆ, ਹੁਣ ਅੱਜ ਤਾਰ ਦੇਖੋ ਤੋੜ ਗਏ ਆ। ਰੋਜ਼ ਅਸੀਂ ਪਰੇਸ਼ਾਨ ਆ ਇੱਥੇ, ਇਹਨਾਂ ਤੋਂ ਬੜਾ ਔਖਾ ਆ। ਸੜਕ ਦੇਖ ਲਓ, ਛੋਟੀ ਜਿਹੀ ਸੜਕ ਆ ਇਹ, ਇਹਨਾਂ ਦੇ ਉੱਤੇ ਬੜੇ ਪਰੇਸ਼ਾਨ ਆ, ਮਹੱਲਾ ਸਾਰਾ ਪਰੇਸ਼ਾਨ ਆ ਇੱਥੇ।
ਇਹਨਾਂ ਦੇ ਜਾਣ ਲਈ ਕੋਈ ਦੂਸਰਾ ਹੋਰ ਰਸਤਾ ਹੈਗਾ ਜਾਂ ਵੱਡਾ ਕੋਈ ਹੋਰ?
ਦੂਆ ਰਸਤਾ ਉਧਰ ਨਹੀਂ ਹੈਗਾ, ਇਹ ਬਣਾ ਨਹੀਂ ਰਹੇ। ਬਾਈਪਾਸ ਥਾਣੀ ਇਹਨਾਂ ਨੂੰ ਰਸਤਾ ਪੈਂਦਾ ਆ। ਅਸੀਂ ਇਹਨਾਂ ਨੂੰ ਕਿਹਾ ਤੁਸੀਂ ਆਪਣਾ ਉਧਰ ਦੀ ਰਸਤਾ ਬਣਾਓ, ਇਹ ਨਹੀਂ ਬਣਾ ਰਹੇ। ਅਸੀਂ ਆਹ ਦੇਖੋ ਮਹੱਲਿਆਂ ਦੇ ਵਿੱਚ ਦੀ ਆ ਰਹੇ ਆ। ਹੁਣ ਤਾਰ ਤੋੜੀ, ਅਸੀਂ ਇਹਨਾਂ ਨੂੰ ਰੋਕਿਆ, ਇਹ ਰੁਕਿਆ ਨਹੀਂ ਟਰੇਲੇ ਵਾਲਾ।
ਜੀ,
ਸਾਨੂੰ ਕਹਿੰਦਾ ਕਹਿੰਦਾ ਇਹ ਚਲ ਗਿਆ।
ਪਹਿਲਾਂ ਇੱਕ ਦਿਨ ਕਹਿੰਦੇ ਬਿਜਲੀ ਦੀਆਂ ਤਾਰਾਂ ਵੀ ਤੋੜ ਗਏ ਸੀ।
ਬਿਜਲੀ ਦੀਆਂ ਤਾਰਾਂ ਤੋੜ ਗਏ, ਫਿਰ ਖੰਭਾ ਤੋੜ ਗਏ ਆ। ਅਸੀਂ ਬੜੇ ਪਰੇਸ਼ਾਨ ਆ ਮਹੱਲੇ ਵਾਲੇ ਦੇ। ਤੁਹਾਡੇ ਸਾਹਮਣੇ ਹੋਰ ਵੀ ਪੁੱਛ ਲਓ, ਜਿਹਨਾਂ ਨੂੰ ਸਾਰਿਆਂ ਨੂੰ ਪੁੱਛ ਲਓ। ਆ ਮੈਡਮ ਹੁਣੀ ਖੜੇ ਆ, ਸਾਰੇ ਖੜੇ ਆ, ਸਾਹਿਬ ਹੁਣੀ ਖੜੇ ਆ ਇੱਧਰ, ਸਾਡੇ ਸਾਹਿਬ ਹੁਣੀ ਆਏ ਆ, ਇਹਨਾਂ ਨਾਲ ਗੱਲ ਕਰ ਲਓ ਸਾਰੇ ਇੰਨੇ।
ਮੇਰਾ ਨਾਮ ਸੁਖਵਿੰਦਰ ਸਿੰਘ ਸੈਣੀ ਜੀ, ਫਤਿਹਗੜ੍ਹ ਮੁਹੱਲਾ ਜੀ।
ਇਹ ਕਿਹੜੇ ਮੁਹੱਲੇ ਖੜੇ ਹੋ? ਕੀ ਪ੍ਰੋਬਲਮ ਆ ਰਹੀ ਹੈ?
ਸਾਨੂੰ ਭਈਆ ਬਹੁਤ ਵੱਡੀ ਵੱਡੀ ਕੈਂਟਰ ਲੰਘਦੇ ਭੁੱਕੀ ਵਾਲੇ ਤੋਂ ਡੇਲੀ, ਕੋਈ ਨਾ ਕੋਈ ਤਾਰ, ਕੋਈ ਨਾ ਕੋਈ ਖੰਭਾ, ਕੋਈ ਨਾ ਕੋਈ ਚੀਜ਼ ਫ੍ਰੈਕਚਰ ਕਰ ਜਾਂਦੇ ਆ ਜੀ। ਔਰ ਕੋਈ ਚੀਜ਼ ਪਿੱਛੇ ਫਾਜੇ ਨੂੰ ਆਵਾਜ਼ ਮਾਰੀ ਰੁਕਦੇ ਨਹੀਂ, ਇਹ ਬਹੁਤ ਪਰੇਸ਼ਾਨ ਕਰਦੇ ਸਾਨੂੰ ਜੀ। ਔਰ ਸਾਡੀ ਗਲੀ ਵਿੱਚ ਡੇਲੀ ਬੱਤੀ ਬੰਦ ਰਹਿੰਦੀ ਹੈ ਜੀ। ਪ੍ਰਸ਼ਾਸਨ ਨੂੰ ਸਾਨੂੰ ਮੰਗ ਚਾਹੀਦੀ ਕਿ ਸਾਨੂੰ ਇਹ ਰੋਡ ਦੇ ਵਿੱਚ ਇਹ ਵੱਡੀਆਂ ਗੱਡੀ ਲੰਘਣ ਦੀ ਇਜਾਜ਼ਤ ਨਹੀਂ ਦੇਣੀ ਚਾਹੀਦੀ ਇਹਨਾਂ ਨੂੰ ਜੀ।
ਜਿਹੜੀ ਗੱਡੀਆਂ ਵੱਡੀਆਂ ਆਉਂਦੀਆਂ, ਕੀ ਲੈ ਕੇ ਆਉਂਦੀਆਂ, ਕਿੱਥੇ ਜਾਂਦੀਆਂ?
ਇਹ 'ਚ ਸਰ ਜੀ ਭੁੱਕੀ ਲੈ ਕੇ ਆਉਂਦੇ ਜੀ, ਉਹ ਵੀ ਕਿ ਅਸੀਂ ਪਸ਼ੂਆਂ ਨੂੰ ਪਾਉਂਦੇ ਆ ਜੀ। ਉਹ ਵੱਡੇ ਕੈਂਟਰਾਂ ਵਿੱਚ ਆਉਂਦੀ ਆ, ਲੇਕਿਨ ਇਹ ਨਾ ਆਉਣੀ ਚਾਹੀਦੀ ਇੱਥੇ ਇਸ ਗਲੀ ਵਿੱਚ। ਛੋਟੀ ਗੱਡੀ ਚਾਹੇ ਸਾਨੂੰ ਕੋਈ ਪਰੇਸ਼ਾਨੀ ਨਹੀਂ, ਲੇਕਿਨ ਬਹੁਤ ਵੱਡੇ ਵੱਡੇ ਕੈਂਟਰ ਆਉਂਦੇ, ਸਾਨੂੰ ਡੇਲੀ ਕੋਈ ਨਾ ਕੋਈ ਦਿੱਕਤ ਆਉਂਦੀ ਹੈ ਜੀ।
ਤੇ ਅੱਜ ਵੀ ਕੋਈ ਹਾਦਸਾ ਇੱਕ ਦਿਨ ਪਹਿਲਾਂ?
ਹਾਂਜੀ ਸਰ ਜੀ, ਅੱਜ ਵੀ ਸਾਡੇ ਉੱਪਰ ਤਾਰਾਂ ਫਸੀਆਂ ਜੀ ਕੈਂਟਰ ਵਿੱਚ। ਅਸੀਂ ਪਿੱਛੋਂ ਆਵਾਜ਼ਾਂ ਮਾਰ ਰਹੇ, ਲੇਕਿਨ ਕੈਂਟਰ ਵਾਲਾ ਸਾਡੀ ਸੁਣਵਾਈ ਨਹੀਂ ਕਰ ਰਿਹਾ। ਉਹ ਇੱਦਾਂ ਖਿੱਚਦਾ ਰਹਿ ਗਿਆ, ਤਾਰਾਂ ਤੋੜ ਗਿਆ ਜੀ।
ਉਹ ਤੋਂ ਬੈਕ ਸਾਈਡ ਉਪਰੰਤ ਦੋ ਗੱਡੀਆਂ ਪਿੱਛੇ ਹੋਰ ਆ ਰਹੀਆਂ ਤੇ ਅਸੀਂ ਉਹਨਾਂ ਵਿੱਚ ਇੱਕ ਰੋਕ ਲਿੱਤੀ ਲਗਾਈ ਜੀ ਔਰ ਇੱਕ ਲੰਘਾਤੀ, ਫਿਰ ਇੱਕ ਪਿੱਛੇ ਰੁਕੀ ਆ ਜੀ, ਇੱਕ ਦੇ ਪੇਪਰ ਲੈ ਲਏ ਅਸੀਂ।
ਮੌਕੇ ਤੇ ਐਮਸੀ ਸਾਹਿਬ ਵੀ ਆ ਗਏ ਨੇ?
ਹਾਂਜੀ, ਮੈਂ ਐਮਸੀ ਸਾਹਿਬ ਆਇਆ ਜੀ, ਪੂਰੇ ਮਹੱਲੇ ਵਾਲੇ ਨਗਰ ਨਿਵਾਸੀ ਹੈਗੇ ਆ ਜੀ। ਤੁਸੀਂ ਬਾਕੀ ਜਿਹਦੇ ਚਾਚਾ ਜੀ ਨਾਲ ਗੱਲ ਕਰ ਸਕਦੇ ਆ ਜੀ।
ਇਹ ਪ੍ਰੋਬਲਮ ਆ ਰਹੀ ਮਹੱਲੇ ਵਿੱਚ ਜੀ ਜਿਹੜੀ ਹੈ?
ਪ੍ਰੋਬਲਮ ਮਹੱਲੇ 'ਚ ਇਹ ਆ ਰਹੀ ਹੈ ਕਿ ਵੱਡੇ ਵੱਡੇ ਟੈਂਕਰ ਇੱਥੋਂ ਲੰਘਦੇ, ਟਿੱਪਰ ਲੰਘਦੇ, ਜੋ ਕਿ ਸੜਕ ਹੈ ਮਹੱਲੇ ਦੀ। ਮਹੱਲੇ ਵਾਲੇ ਚਲੋ ਸਕੂਲ ਦੀਆਂ ਬੱਸਾਂ ਆਉਣ, ਪਰ ਇਹ ਵੱਡੇ ਵੱਡੇ ਟੈਂਕਰ ਥੋੜ੍ਹੀ ਆਉਣੇ ਚਾਹੀਦੇ ਜਿਹੜੇ ਸਾਡੀਆਂ ਤਾਰਾਂ ਤੋੜ ਜਾਂਦੇ ਬਿਜਲੀ ਦੇ। ਪਿਛਲੇ ਹਫ਼ਤੇ ਇੱਕ ਸਾਡਾ ਖੰਭਾ ਤੋੜ ਗਏ, ਉਹ ਤਾਂ ਇੰਨਾ ਸ਼ੁਕਰ ਹੈ ਕਿ ਬਿਜਲੀ ਬੰਦ ਹੋ ਗਈ, ਬੱਚੇ ਸੀ ਬੱਸ ਦੇ ਵਿੱਚ ਪਿੱਛੇ, ਬੱਚੇ, ਉਹ ਬੱਸ ਦੇ ਉੱਤੇ ਤਾਰਾਂ ਡਿੱਗ ਗਈ, ਉਹ ਬਹੁਤ ਬਚਾਅ ਹੋਇਆ ਬੱਚਿਆਂ ਦਾ। ਇਸ ਲਈ ਅਸੀਂ ਪ੍ਰਸ਼ਾਸਨ ਤੋਂ ਇਹੀ ਡਿਮਾਂਡ ਕਰਦੇ ਹਾਂ ਕਿ ਮੁਹੱਲੇ ਵਿੱਚ ਸਿਰਫ ਸਕੂਲ ਦੀਆਂ ਬੱਸਾਂ ਜਾਂ ਕਾਰਾਂ ਆਉਣ, ਵੱਡੇ ਵੱਡੇ ਟਿੱਪਰ ਟੈਂਕਰ ਨਹੀਂ ਆਉਣੇ ਚਾਹੀਦੇ।
ਤੇ ਲਗਾਤਾਰ ਪਿੱਛੇ ਕਾਫੀ ਸਮੇਂ ਤੋਂ ਮੁਹੱਲਾ ਵਾਸੀ ਵੀ ਪਰੇਸ਼ਾਨ ਨੇ, ਤੁਸੀਂ ਪਰੇਸ਼ਾਨ ਹੋ?
ਪਰੇਸ਼ਾਨ, ਅਸੀਂ ਬਹੁਤ ਪਰੇਸ਼ਾਨ ਹਾਂ। ਰੋਜ਼ ਦਾ ਇੱਥੇ ਕੋਈ ਨਾ ਕੋਈ ਤਾਰ ਤੋੜ ਜਾਂਦਾ, ਕੋਈ ਬਿਜਲੀ ਮੁਹੱਲੇ 'ਚ ਬਿਜਲੀ ਨਹੀਂ ਪਹੁੰਚਦੀ, ਫਿਰ ਬੱਚੇ ਵੀ ਪਰੇਸ਼ਾਨ ਹੁੰਦੇ ਆ ਸਾਰੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।